गुरवे नमः। ओम श्री प्राण प्रेमेश शुक्राय नमः। ओम प्राण प्रेमेश शनिश्चराय नमः। ओम प्राण प्रेमेश रावे नमः। ओम श्रां श्री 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 केतवाय नमः। सर्वेभ्यो देवेभ्यो नमः। जल से स्नान कराओ। जल स्नानं समर्पयामि। जल स्नानमः। वस्त्रोदकं वस्त्रान् वस्त्रम् अब वस्त्र तिलक लगाओ। धूपं घ्रापयामि, धूपं दर्शयामि। हस्तो प्रक्षालन नैवेद्य वेदामि, नाभ्यासे नैवेद्य वेदामि। प्रणराचनं जलं समर्पयामि। मोक्षदर्थं ताम्बूलं मंगलफलमेलालकुमादि फलं समर्पयामि। ओम श्री दक्षिणां समर्पयामि। दर्शन दो हमें आयु सुनते प्रेम से बड़े श्याम को दाम मंगल प्यारे मैं भगत जाने सदा श्री श्याम कृपा।
ਬੋਲ ਹਾਰੇ ਕੇ ਸਹਾਰੇ ਕੀ, ਬੋਲ ਬਾਣਧਾਰੀ ਕੀ, ਬੋਲ ਬਾਲਾਜੀ ਮਹਾਰਾਜ ਕੀ।
ਬੋਲ ਖਾਟੂ ਨਰੇਸ਼ ਕੀ, ਬੋਲ ਸ਼ਾਮ ਪਿਆਰੇ ਕੀ, ਬੋਲ ਸ਼ੰਕਰ ਭਗਵਾਨ ਕੀ।
ਸ਼ਾਮ ਪਿਆਰੇ ਦੀ। ਹੈਲੋ, ਬੋਲੇ ਲੱਖ ਦਾਤਾਰ ਕੀ ਜੈ।
ਬਾਬਾ ਜੀ ਦੇ ਜਾਂਦੇ ਆ ਤੇ ਪੂਰਾ ਹੀ ਖਾਟੂ ਧਾਮ ਨਿਸ਼ਾਨਾਂ ਨਾਲ ਪੂਰਾ ਹੀ ਕੇਸਰ ਕਿਆਰ ਨਾਲ ਸਜਿਆ ਹੁੰਦਾ ਹੈ। ਤੇ ਦੇਖੋ, ਸਾਡੇ ਜਿਹੜੇ ਪੱਤਰਕਾਰ ਭਾਈਚਾਰਾ, ਬੜਾ ਹੀ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਜੋ ਕਿ ਬਾਬਾ ਜੀ ਦੇ ਮੇਲੇ ਦੇ ਉਪਲਕਸ਼ ਦੇ ਵਿੱਚ ਸ਼੍ਰੀ ਸ਼ਿਆਮ ਪੱਤਰਕਾਰ ਸੇਵਾ ਸੰਘ ਬੜੇ ਹੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਤੇ ਜਿੰਨਾ ਵੀ ਪਿੰਡ ਵਾਸੀ ਹੈ, ਪੰਚਾਇਤ ਸਰਪੰਚ ਸਾਹਿਬ, ਨਗਰ ਨਿਵਾਸੀ, ਪੰਚ, ਸਾਰੇ ਹੀ ਵਧਾਈ ਦੇ ਪਾਤਰ ਹੈ, ਜੋ ਕਿ ਅੱਜ ਮਹਾਮਾਈ ਦੇ ਦਰਬਾਰ ਚੋਂ ਲਾਲਿਆਂ ਨੇ ਆਸ਼ਾਪੂਰਨੀ ਮੰਦਿਰ ਚੋਂ ਨਿਸ਼ਾਨ ਯਾਤਰਾ ਸ਼ੁਰੂ ਹੋ ਕੇ ਤੇ ਅਲੱਗ-ਅਲੱਗ ਸ਼ਹਿਰ ਦੇ ਸਥਾਨਾਂ ਤੇ ਹੁੰਦੀ ਹੋਈ ਸ਼੍ਰੀ ਸ਼ਾਮ ਮੰਦਿਰ ਦੇ ਵਿੱਚ ਇਹ ਪ੍ਰਭੂ ਨੂੰ, ਸ਼ਾਮ ਪ੍ਰਭੂ ਨੂੰ ਨਿਸ਼ਾਨ ਜਿਹੜੇ ਆ ਅਰਪਿਤ ਹੋਣਗੇ। ਤੇ ਬੜੇ ਹੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਇਹ ਜਿਹੜੀ ਨਿਸ਼ਾਨ ਯਾਤਰਾ ਹੈਗੀ ਹੈ, ਇਹ ਪਹਿਲੇ ਵੀ ਕੱਢੀ ਗਈ ਹੈ ਜਾਂ ਪਹਿਲੀ ਸ਼ਬਦ
ਇਹ ਇਹ ਦੇਖੋ ਜੀ, ਸਾਡੇ ਪੱਤਰਕਾਰ ਭਰਾ ਸ਼੍ਰੀ ਸ਼ਾਮ ਮੰਦਿਰ ਦੀ ਨਿਸ਼ਾਨ ਯਾਤਰਾ ਦੇ ਵਿੱਚ ਹਰ ਸਾਲ ਸ਼ਾਮਲ ਹੁੰਦੇ ਹੈ ਤੇ ਲੇਕਿਨ ਇਹ ਜਿਹੜਾ ਹੈ ਪਹਿਲਾ ਉਪਰਾਲਾ ਸਾਡੇ ਪੱਤਰਕਾਰ ਭਰਾਵਾਂ ਵੱਲੋਂ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਬੜਾ। ਬਾਬਾ ਜੀ ਸਦਾ ਹੀ ਇਹਨਾਂ ਤੇ ਕਿਰਪਾ ਐਂ ਕਰੀ ਰੱਖਣ, ਆਪਦੇ ਚਰਨਾਂ ਦੇ ਨਾਲ ਜੋੜੀ ਰੱਖਣ। ਜੈ ਸ਼੍ਰੀ ਸ਼ਾਮ।
ਅ, ਸ਼੍ਰੀ ਸ਼ਿਆਮ ਪੱਤਰਕਾਰ ਸੇਵਾ ਸੰਘ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਜਾ ਰਿਹਾ ਹੈ, ਸ਼੍ਰੀ ਸ਼ਿਆਮ ਸ਼ੋਭਾ ਯਾਤਰਾ, ਇੱਥੋਂ ਸ਼੍ਰੀ ਆਸ਼ਾ ਪੂਰਨੀ ਮੰਦਿਰ ਲਾਲਿਆਣੇ ਤੋਂ ਸ਼ੁਰੂ ਹੋ ਕੇ ਜਿਹੜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦੀ ਹੋਈ ਸ਼੍ਰੀ ਸ਼ਾਮ ਮੰਦਿਰ ਕੋਟਕਪੂਰਾ ਵਿਖੇ ਪਹੁੰਚੇਗੀ। ਇਹਦੇ ਲਈ ਜਿਹੜੇ ਸਾਡੇ ਸਮੂਹ ਪੱਤਰਕਾਰ ਵੀਰ ਆ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਉਹ ਸਾਰੇ ਵਧਾਈ ਦੇ ਪਾਤਰ ਹੈ। ਬੇਨਤੀ ਕਰਦਾ, ਅਰਦਾਸ ਕਰਦਾ ਕਿ ਜਿਹੜਾ ਸਾਡੀ ਸਮੁੱਚੀ ਮਾਨਵਤਾ ਹੈ, ਉਹ ਤੇ ਸਰਬੱਤ ਦਾ ਭਲੇ ਦੀ ਜਿਹੜੀ ਆਪਣੀ ਕਾਮਨਾ ਹੁੰਦੀ ਹੈ, ਉਹ ਪੂਰੀ ਹੋਵੇ ਤੇ ਸਮੁੱਚੀ ਮਾਨਵਤਾ ਨੂੰ ਆਪਣਾ ਮਿਹਰ ਭਰਿਆ ਹੱਥ ਰੱਖੇ।
ਵਿਸ਼ਾਲ ਨਿਸ਼ਾਨ ਸ਼ੋਭਾ ਯਾਤਰਾ ਸ਼ਾਮ ਮੰਦਰ ਲਾਲਿਆਣੇ ਤੋਂ ਰਵਾਨਾ ਹੋ ਰਹੀ ਹੈ, ਜਿਹੜੀ ਕਿ ਅੱਜ ਇਲਾਕੇ ਦੇ ਮੁੱਖ ਇਲਾਕਿਆਂ ਤੋਂ ਹੁੰਦੀ ਹੋਈ ਸ਼ਾਮ ਮੰਦਰ ਵਿਖੇ ਪਹੁੰਚੇਗੀ। ਮੈਂ ਸੁਭਾਸ਼ ਮਹਿਤਾ, Supreme Time, ਕੋਟਕਪੂਰਾ।